ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤਵਾਲੀ ਜਗਤਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਿਵਾਜ ਸਭ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਉਸ ਮਹਾਨ ਯਾਦ ਨੂੰ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਮੈਂਟ ਗੁਰਦੁਆਰਾ ਸ੍ਰੀ 베ਰ ਸਾਹਿਬ ਮਾਨਯੋਗ ਮੈਂਜ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀ ਵਿੰਡ ਅਤੇ ਦਰਜਾ ਬਦਰਜਾ ਸਮੂਹ ਸੇਵਾਦਾਰ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਵਿਖੇ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਇਸ ਸਮੇਂ ਤਤ ਪਰ ਹਨ ਸਾਡੇ ਪਾਸੋਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿਆਹਪੁਰੂਪ ਦੀ ਯਾਦ ਵਿੱਚ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਤੋਂ 9 ਸਤੰਬਰ ਨੂੰ ਤਾਮਰਤ ਵਿੜੇ 5 ਵਜੇ ਆਰੰਭ ਹੋਣਾ ਹੈ ਉਸ ਨਗਰ ਕੀਰਤਨ ਦੀਆਂ ਤਿਆਰੀਆਂ ਨੂੰ ਲੈ ਕੇ ਚਾਹ ਨਹੀਂ ਚੁੱਕਿਆ ਜਾਂਦਾ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਮਹਾਨ ਨਗਰ ਕੀਰਤਨ ਨੂੰ ਲੈ ਕਰਕੇ ਬਹੁਤ ਹੀ ਚਾਅ ਪਾਇਆ ਜਾ ਰਿਹਾ ਹੈ ਔਰ ਸੰਗਤਾਂ ਤਨਮਨ ਭੰਦੇ ਨਾਲ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਹਨ ਆਪ ਜੀ ਇਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਜੋ ਕਿ ਫੁੱਲਾਂ ਦੇ ਨਾਲ ਇਸ ਸਮੇਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਨੂੰ ਪਾਵਨ ਹਦੂਦ ਨੂੰ ਆਲੇ-ਦੁਆਲੇ ਨੂੰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਔਰ ਇਹ ਜੋ ਸਵਾਮਾਂ ਹਨ ਧਾਰਮਿਕ ਜਥੇਬੰਦੀਆਂ ਕਰਨੀਆਂ ਹਨ ਜਿਨ੍ਹਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਡੱਡਵਿੰਡੀ ਵਾਲੇ ਅਤੇ ਭਾਈ ਹੀਰਾ ਸਿੰਘ ਜੀ ਡਾਇਮੰਡ 1700 ਵਾਲੇ ਇਹ ਗੁਰਮੁਖ ਪਿਆਰੇ ਆਪਣੀ ਸਮੁੱਚੀ ਟੀਮ ਦੇ ਨਾਲ ਇਸ ਸਮੇਂ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਵਟ ਕਰ ਰਹੇ ਹਨ ਮੇਰੇ ਨਾਲ ਖਲੋਤੇ ਹੋਏ ਹਨ ਭਾਈ ਚਰਨਜੀਤ ਸਿੰਘ ਜੀ ਫਰਾਸ਼ ਗੁਰੂ ਘਰ ਦੇ ਇਹਨਾਂ ਦੀ ਰੋਜ਼ਾਨਾ ਅੰਮ੍ਰਿਤ ਵੇਲਾ ਪ੍ਰਕਰਮਾ ਸੇਵਾ ਸੁਸਾਇਟੀ ਹੈ ਇਸ ਵਾਰ ਭਾਈ ਚਰਨਜੀਤ ਸਿੰਘ ਜੀ ਅਤੇ ਇਹਨਾਂ ਦੇ ਸਮੂਹ ਸੇਵਾਦਾਰ ਸਾਥੀ ਜੋ ਪਾਲਕੀ ਸਾਹਿਬ ਹੈ ਨਗਰ ਕੀਰਤਨ ਦੀ ਜੋ ਕਿ ਬਟਾਲਾ ਨਗਰ ਨਗਰ ਕੀਰਤਨ ਆਰੰਭ ਹੋਣਾ ਹੈ ਸੁਲਤਾਨਪੁਰ ਲੋਧੀ ਦੀ ਧਰਤੀ ਗੁਰਦਵਾਰਾ ਸ੍ਰੀ 베ਰ ਸਾਹਿਬ ਜੀ ਤੋਂ ਹਸਪਤਾਲ ਕੀ ਸਾਹਿਬ ਜੀ ਦੀ ਸਜਾਵਟ ਦੀ ਜਿਹੜੀ ਸੇਵਾ ਹੈ ਭਾਈ ਚਰਨਜੀਤ ਸਿੰਘ ਜੀ ਖਰਾਜ ਰੋਜ਼ਾਨਾ ਅੰਮ੍ਰਿਤ ਵੇਲਾ ਪਰਕਰਮਾ ਸੇਵਾ ਸੁਸਾਇਟੀ ਨੂੰ ਦਿੱਤੀ ਗਈ ਹੈ ਔਰ ਇਸ ਸਮੇ ਇਹ ਸਾਰੀਆਂ ਤਿਆਰੀਆਂ ਦੇ ਵਿੱਚ ਮੇਰੇ ਵੀ ਜੁਟੇ ਹੋਏ ਹਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਆਹ ਪੁਰਬ ਦੇ ਉਤਸ਼ਾਹ ਦੇ ਵਿੱਚ ਵਿਆਹ ਪੁਰਬ ਨੂੰ ਬਹੁਤ ਹੀ ਜ਼ਾਹ ਜ਼ੁਲਾਲ 우ਮਾ ਸ਼ਰਦਾ ਸਤਕਾਰ ਦੇ ਨਾਲ ਔਰ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ 500 ਸੈਂਤਮਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਸੋ ਸੰਗਤਾਂ ਵਿੱਚ ਬੜਾ ਭਾਰੀ ਹਤਸ਼ਾਹ ਆ ਕਿ 8 ਸਤੰਬਰ ਦੀ ਰਾਤ ਨੂੰ ਜੋ ਬਟਾਲਾ ਤੋਂ ਸੰਗਤਾਂ ਵਾਂ ਉਹ ਪਹੁੰਚ ਜਾਂਦੀਆਂ ਹਨ ਤੇ 9 ਸਤੰਬਰ ਨੂੰ ਸਵੇਰੇ 5 ਵਜੇ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਤੇ ਗੁਰਦੁਆਰਾ ਸਤ ਕਰਤਾਰੀਆਂ ਬਟਾਲਾ ਸਾਹਿਬ ਵਿਖੇ ਜਾ ਕੇ ਇਹ ਨਗਰ ਕੀਰਤਨ ਸੰਪੰਨ ਕੀਤਾ ਜਾਂਦਾ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵੱਧ ਵੱਧ ਭਾਰੀ ਜੋਸ਼ ਉਖਰੋਜ ਦੇ ਨਾਲ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇਸ ਵਿਆਹ ਪੁਰਬ ਵਿੱਚ ਸ਼ਮੂਲੀਅਤ ਕਰਨ ਆਪਾਂ ਵੇਖ ਰਹੇ ਹਾਂ ਕਿ ਸਾਡੀ ਜੋ ਨੌਜਵਾਨੀ ਅਸੀਂ ਕਹਿ ਰਹੇ ਹਾਂ ਕਿ ਇਹ ਕਰਾਏ ਪਈ ਹੈ ਪਰ ਵੇਖੋ ਨੌਜਵਾਨਾਂ ਵਿੱਚ ਕਿੰਨਾ ਭਾਰੀ ਇਤਸ਼ਾਹ ਵਾ ਕਿੰਨੀ ਸੇਵਾ ਨੂੰ ਸਮਰਪਤ ਆ ਜੇ ਅਜਿਹੇ ਅਸੀਂ ਧਾਰਮਿਕ ਕਾਰਜ ਕਰਾਂਗੇ ਤੇ ਸਾਡੀ ਜਿਹੜੀ ਨੌਜਵਾਨੀ ਆ ਉਹ ਇਸ ਕਾਰਜਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਜਿਹੜਾ ਸਹੀ ਜੀਵਨ ਆ ਉਹ ਸਹੀ ਮਾਰਗ ਤੇ ਆਉਣਗੇ ਕਿਉਂਕਿ ਨੌਜਵਾਨ ਜਿਹੜੇ ਆ ਉਹ ਦੇਸ਼ ਦਾ ਸਰਮਾਇਆ ਹੁੰਦੇ ਆ ਕੌਮ ਦਾ ਸਰਮਾਇਆ ਹੁੰਦੇ ਆ ਤੇ ਜੇ ਇਹਨਾਂ ਨੂੰ ਅਸੀਂ ਇਹਨਾਂ ਆਪਣੇ ਅਤਾਤ ਤੋਂ ਸਾਰੇ ਤੋਂ ਵਾਕਿਬ ਕਰਾਵਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਵਾ ਉਹ ਨੌਜਵਾਨੀ ਜਿਹੜਾ ਵਾ ਉਜਲਾ ਕਰੂਗੀ ਇਸ ਕਰਕੇ ਸਾਨੂੰ ਇਹ ਸਾਡੇ ਜਿਹੜੇ ਪਿਤਾ ਪੁਰਖਿਆਂ ਦੇ ਵਿਆਹ ਪੁਰਬ ਗੁਰਪੁਰਬ ਵੱਡੀ ਤਦਾਦ ਵਿੱਚ ਮਨਾਉਣੇ ਚਾਹੀਦੇ ਆ ਸੋ ਸੰਗਤਾਂ ਨੂੰ ਇਹ ਬੇਨਤੀ ਆ ਕਿ ਇਸ ਵਿਆਪੁਰਪ ਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਸਬੂਲੀਅਤ ਕਰੋ ਇਤਿਹਾਸ ਬਾਰੇ ਜਾਣੋ ਜੋ ਸਾਨੂੰ ਗੁਰੂ ਸਾਹਿਬ ਨੇ ਗ੍ਰਸਤ ਦਾ ਮਾਰਗ ਦਿੱਤਾ ਵਾ ਉਸ ਮਾਰਗ ਦੇ ਅਸੀਂ ਧਾਰਨੀ ਬਣ ਕੇ ਇਨਸਾਨੀਅਤ तौर ਤੇ ਇਨਸਾਨੀਅਤ ਸਾਡੇ ਵਿੱਚ ਹੋਵੇ ਤੇ ਅਸੀਂ ਇਹ ਸਮਾਜ ਨੂੰ ਉਜਲਾ ਤੇ ਰੋਸ਼ਨਮਈ ਸਮਾਜ ਬਣਾਈਏ ਤਾਂ ਕਿ ਗੁਰੂ ਨਾਨਕ ਦਾ ਸਿਧਾਂਤ ਜਿਹੜਾ ਵਾ ਉਹ ਲਾਗੂ ਹੋ ਸਕੇ ਕਿਰਤ ਕਰਨੀ ਨਾਮ ਜਪਣਾ ਵੰਡ ਛਕਣਾ ਜਿਹੜਾ ਸਾਨੂੰ ਸਿਧਾਂਤ ਦਿੱਤਾ ਉਹ ਸਿਧਾਂਤ ਦੇ ਅਸੀਂ ਧਾਰਨੀ ਬਣੀਏ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾ ਪੁੱਤਾਂ ਭਾਈਆਂ ਵਾਲੀ ਸਾਡੇ ਵਿੱਚ ਉਹ ਅਵਸਥਾ ਆਵੇ ਤੇ ਅਸੀਂ ਹਰ ਇੱਕ ਨੂੰ ਪ੍ਰੇਮ ਕਰੀਏ ਸਾਰੇ ਸਾਨੂੰ ਜਿਹੜਾ ਸੰਸਾਰ ਆ ਇੱਕ ਲੱਗਣ ਲੱਗ ਪਵੇ ਸਾਰਾ ਸੰਸਾਰ ਸਾਡਾ ਇੱਕ ਘਰ ਬਣ ਜਾਵੇ ਇੱਕ ਪਿੰਡ ਬਣ ਜਾਵੇ ਜੋ ਗੁਰੂ ਦਾ ਸਾਡਾ ਸਿਧਾਂਤ ਆ ਉਹ ਸਿਧਾਂਤ ਨੂੰ ਅਸੀਂ ਅਪਣਾ ਕੇ ਇਹਨੂੰ ਸੁਖ ਸ਼ਾਂਤੀ ਦਾ ਸਨੇਹਾ ਦਈਏ ਤੇ ਆਪਣਾ ਜਿਹੜਾ ਜੀਵਨ ਆ ਉਹ ਖੁਸ਼ੀ ਖੁਸ਼ੀ